ਇਹ ਹੈ ਜੀ ਮਸਜਿਦ ਪਿੰਡ ਖੇੜਾ ਕੋਟਲੀ। ਇਹ ਜਿਹੜਾ ਪਿੰਡ ਹੈ ਇਹ ਖੇੜਾ ਕੋਟਲੀ। ਖੇੜਾ ਪਿੰਡ ਅਲੱਗ ਹੈ?
ਹਾਂਜੀ, ਖੇੜਾ ਕੋਟਲੀ, ਉਹ ਕੋਟਲੀ ਆ ਖੇੜਾ।
ਇਹ ਖੇੜਾ ਹੈ?
ਹਾਂਜੀ।
ਤੇ ਕੋਟਲੀ ਕਿੱਧਰ? ਇੱਧਰ ਇਹ ਹੈ?
ਕੋਟਲੀ ਜਿਹੜੀ ਉਹ ਤੂੰ ਗੱਲ ਕਰਦੇ ਸੀ ਘੁੰਮਣ ਸਿੰਘ ਦੀ।
ਅੱਛਾ,
ਮਤਲਬ ਇਹ ਇਕੱਠੇ ਹੀ ਬੋਲਦੇ ਆ।
ਠੀਕ ਹੈ ਜੀ। ਬੜੇ ਬੜੇ ਵੱਡੇ ਪਿੱਪਲ ਪੁਰਾਣੇ 47 ਦੇ ਹੀ ਨੇ?
ਹਾਂਜੀ।
ਬਾਅਦ ਚ ਉੱਗੇ ਨੇ?
ਹਾਂਜੀ, ਇਹ ਕਾਫੀ ਚਿਰ ਦੇ ਆ, ਮਤਲਬ 40 40 50 50 ਸਾਲ ਦੇ ਆ।
ਇਹ ਦਰਵਾਜ਼ਾ ਹੈ ਜੀ।
ਹਾਂਜੀ। ਖੋਲ ਦਈਏ?
ਖੋਲ੍ਹੋ ਦਰਵਾਜ਼ਾ। ਵਾਹ, ਨਮਾਜ਼ ਹੁੰਦੀ ਇੱਥੇ?
ਨਹੀਂ, ਨਮਾਜ਼ ਤਾਂ ਬਾਬੇ ਆਣ ਕੇ ਆਪੇ ਹੀ ਕਰਦੇ ਆ, ਮਤਲਬ ਉਹਨਾਂ ਦਾ ਹੀ ਆ ਪੈਰਾ।
ਅੱਛਾ ਜੀ।
ਹਾਂਜੀ।
ਮਸਜਿਦ ਪਿੰਡ ਖੇੜਾ ਕੋਟਲੀ, ਤਹਿਸੀਲ ਦਸੂਹਾ, ਜ਼ਿਲ੍ਹਾ hoshiarpur। ਖੂਹ ਵੀ ਹੈ ਉੱਥੇ, ਅੱਜ ਵੇਖੀਏ।
ਹਾਂਜੀ, ਖੂਹ ਹੈ।
ਆ ਜਾਓ। ਇਹ ਖੂਹ ਹੈ ਜੀ,
ਖੂਹ ਘੁੰਮਣ ਡੂੰਘਾਈ ਦੱਸ ਦੋ ਉਹਦੇ ਵਿੱਚ ਉੱਤੇ ਹੋ ਗਈ। ਇੱਧਰ ਦੀ ਆ ਜਾਓ, ਇੱਧਰ ਦੀ ਉੱਤੇ ਕਰ ਦਿਓ। ਇਹ ਪੌੜੀਆਂ ਬਹੁਤ।
ਕਾਫੀ ਡੂੰਘਾ ਹੈ। ਪੁਰਾਣੀ ਮਸਜਿਦ ਪਿੰਡ ਖੇੜਾ ਕੋਟਲੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਸ਼ੁਭ?
ਮੇਰਾ ਨਾਮ ਰੁਲਦਾ ਸਿੰਘ ਜੀ।
ਅੱਛਾ, ਤੁਸੀਂ ਇਹਦੀ ਦੇਖ ਰੇਖ ਕਰ ਰਹੇ ਹੋ ਸੇਵਾ ਇਹਦੀ?
ਇਹਨਾਂ ਦੀ 50-60 ਸਾਲ ਤੋਂ ਅਸੀਂ ਮਤਲਬ ਦੇਖ ਧੂਪ ਬੱਤੀ ਚਿਰਾਗ ਕਰਦੇ ਆ। ਹਾਂਜੀ ਹਾਂਜੀ।
ਅੱਛਾ, ਇਸ ਮਸਜਿਦ ਦੀ। ਠੀਕ ਹੈ ਜੀ। ਕਿਹੜੀ ਬਰਾਦਰੀ ਆਪਣੀ?
ਆ ਧਰਮੀ।
ਪਿੰਡ ਕਿਹੜਾ ਤੁਹਾਡਾ?
ਖੇੜਾ ਕੋਟਲੀ।
ਅੱਛਾ, ਖੇੜੇ ਕੋਟਲੇ ਤੋਂ।
ਹਾਂਜੀ।
ਗੁੱਡ। ਪਹਿਲਾਂ ਤੁਹਾਡੇ ਬਜ਼ੁਰਗ ਸਨ ਇੱਥੇ ਸੇਵਾ ਕਰਦੇ?
ਹਾਂਜੀ, ਉਹ ਪਹਿਲੋਂ ਤੋਂ ਮਤਲਬ ਉਹਨਾਂ ਨਾਲ ਇੱਥੋਂ ਡੱਫਰੋਂ ਆਣ ਕੇ ਪੈਲੀ ਇੱਥੇ ਲਈ ਸੀਗੀ।
ਅੱਛਾ ਜੀ।
ਤੇ ਉਹਨਾਂ ਨਾਲ ਫਿਰ ਇੱਥੇ ਮਤਲਬ ਆਪਣਾ ਡੇਰਾ ਲਾਇਆ। ਡੇਰੇ 'ਚ ਫਿਰ ਉਹਨਾਂ ਨਾਲ ਕੰਮ ਮਤਲਬ ਧੂਪ ਬੱਤੀ ਚਿਰਾਗ ਦੱਸਿਆ ਕਰਨਾ।
ਵਾਹ ਜੀ ਵਾਹ। ਅੱਛਾ ਜੀ।
ਹਾਂਜੀ।
ਤੁਸੀਂ ਪੂਰੀ ਇਹਦੀ ਦੇਖ ਰੇਖ ਕਰਦੇ, ਸੰਭਾਲ ਹੈ ਜੀ?
ਹਾਂਜੀ ਹਾਂਜੀ, ਸੰਭਾਲ ਕਰਦੇ ਧੂਪ ਬੱਤੀ ਚਿਰਾਗ।
ਅੱਛਾ, ਇਹ ਤੁਹਾਡੇ ਆਉਣ ਤੋਂ ਪਹਿਲਾਂ ਇਹ ਦਰਖਤ ਉੱਗੇ ਹੋਏ ਵਿੱਚ?
ਹਾਂਜੀ, ਪਿੱਪਲ ਪਹਿਲੋਂ ਹੀ ਸੀਗੇ ਸ਼ੁਰੂ ਤੋਂ ਹੀ ਨਾਲ, ਛੋਟੇ ਸੀਗੇ ਪਹਿਲੋਂ।
ਅੱਛਾ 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 ਜੀ।
ਸਾਡੇ ਦੇਖਦੇ ਦੇਖਦੇ ਮਤਲਬ ਇਹ ਕਾਫੀ ਤਕੜੇ ਹੋ ਗਏ।
ਵੱਡੇ ਹੋ ਗਏ।
ਹਾਂਜੀ।
1947 ਵੇਲੇ ਨਹੀਂ ਹੋਣੇ, ਬਾਅਦ ਚ ਉੱਗੇ ਨੇ, ਪਰ ਕਿਸੇ ਨੇ ਇਹਨੂੰ ਰਿਮੂਵ ਨਹੀਂ ਕੀਤਾ।
ਹਾਂਜੀ। ਹਾਂਜੀ।
ਠੀਕ ਹੋ ਗਿਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਸਲੂਟ ਹੈ ਜੀ, ਸਲਾਮ ਹੈ ਤੁਹਾਨੂੰ।
ਸ਼ੁਕਰੀਆ ਜੀ।
ਇੱਕ ਬੇਰੀ ਦਾ ਰੁੱਖ ਨਾਲ ਜੀ, ਬਾਕੀ ਪਿੱਪਲ ਨੇ, ਪਿੱਪਲ ਉੱਗੇ ਹੋਏ ਨੇ।